ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹੀ ਕਹਾਣੀ ਹੈ ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਖੋਦਿਆ ਪਹਾੜ ਨਿਕਲੀ ਚੂਹੀ ਵਾਲੀ ਕਹਾਵਤ ਹੈ, ਉਹ ਪੂਰੀ ਪੂਰੀ ਫਿੱਟ ਹੁੰਦੀ ਹੈ। ਇਸ ਮਾਮਲੇ ਦੇ ਵਿੱਚ ਇੱਕ ਪੋਲੀਟੀਕਲ ਪ੍ਰੈਸ਼ਰ ਤੇ ਇੱਕ ਪਬਲਿਕ ਪ੍ਰੈਸ਼ਰ ਦੇ ਕਾਰਨ ਪੁਲਿਸ ਇੱਕ ਪਰਿਵਾਰ ਦੇ ਉੱਤੇ ਇੰਨੀ ਜ਼ਿਆਦਾ ਛਾਪੇਮਾਰੀ ਕਰਦੀ ਹੈ ਤਾਂ ਕਿ ਉਹਦੇ ਮਰਦਾਂ ਨੂੰ ਫੜਿਆ ਜਾ ਸਕੇ, ਉਸ ਪਰਿਵਾਰ ਦੇ ਮਰਦਾਂ ਨੂੰ। ਤੇ ਉਹ ਇੰਨਾ ਜ਼ਿਆਦਾ ਪਰਿਵਾਰ ਤੰਗ ਹੋ ਜਾਂਦਾ ਕਿ ਉਸਦੇ ਬੱਚੇ ਸਕੂਲ ਜਾਣ ਤੋਂ ਵੀ ਡਰਨ ਲੱਗ ਜਾਂਦੇ ਆ ਤੇ ਉਹਨਾਂ ਦੇ ਪਰਿਵਾਰ ਦੀ ਇੱਕ ਔਰਤ ਦੀ ਹਾਰਟ ਅਟੈਕ ਨਾਲ ਮੌਤ ਵੀ ਹੋ ਜਾਂਦੀ ਹੈ। ਤਾਂ ਫਿਰ ਇਹ ਮਾਮਲਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਤੇ ਫਿਰ ਪੁਲਿਸ ਕਿਵੇਂ ਇਸ ਮਾਮਲੇ ਨੂੰ ਸੋਲਵ ਕਰਦੀ ਹੈ ਤੇ ਜਦੋਂ ਐਂਡ ਦੇ ਵਿੱਚ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਉਹ ਸਾਰੀ ਦੁਨੀਆ ਨੂੰ ਹੈਰਾਨ ਕਰਨ ਵਾਲੀ ਹੁੰਦੀ ਹੈ। ਦੋ ਕੇਸ ਕਿਵੇਂ ਇੱਕ ਕੇਸ ਦੇ ਵਿੱਚ ਜੁੜਦੇ ਆ ਤੇ ਇਹਦਾ ਅੰਤ ਹੁੰਦਾ ਕੇਸ ਦਾ, ਉਹ ਕਿਵੇਂ ਹੁੰਦਾ, ਇਹ ਸਾਰੀ ਕਹਾਣੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਵੀਡੀਓਜ਼ ਨੂੰ ਦੇਖ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ, ਕਮੈਂਟ ਕਰ ਰਹੇ ਹੋ। ਤੇ ਜਿਹੜੇ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਨਵੇਂ ਆਏ ਹੋ, ਉਹਨਾਂ ਨੂੰ ਗੁਜ਼ਾਰਿਸ਼ ਆ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ ਤਾਂ ਕਿ ਅਸੀਂ ਅੱਗੇ ਤੋਂ ਆਪਣੀ ਜੇ ਕੋਈ ਗਲਤੀ ਹੋਵੇ ਉਹਨੂੰ ਸੁਧਾਰ ਸਕੀਏ। ਤੇ ਜੇ ਸਾਨੂੰ ਤੁਸੀਂ ਹੱਲਾਸ਼ੇਰੀ ਦਿਓਗੇ ਤਾਂ ਇਦਾਂ ਦਾ ਹੋਰ ਵੀ ਕੰਟੈਂਟ ਤੁਹਾਡੇ ਅੱਗੇ ਪੇਸ਼ ਕਰਦੇ ਰਹਾਂਗੇ। ਇਸ ਮਾਮਲੇ ਦੀ ਸ਼ੁਰੂਆਤ ਹੁੰਦੀ ਹੈ ਇੱਕ ਮਈ ਦੋ ਹਜ਼ਾਰ ਚੌਦਾਂ ਨੂੰ। ਨੋਇਡਾ, ਗ੍ਰੇਟਰ ਨੋਇਡਾ, ਦਿੱਲੀ ਦੇ ਨਾਲ ਲੱਗਦਾ ਯੂਪੀ ਦਾ ਇੱਕ ਇਲਾਕਾ, ਇੱਕ ਯੂਪੀ ਦਾ ਸ਼ਹਿਰ ਜਿਹੜਾ ਕਿ ਦਿੱਲੀ ਐਨਸੀਆਰ ਦੇ ਵਿੱਚ ਆ ਜਾਂਦਾ। ਉਸ ਸ਼ਹਿਰ ਦੇ ਵਿੱਚ ਇੱਕ ਰਾਤ ਨੂੰ ਗ੍ਰੇਟਰ ਨੋਇਡਾ ਦੇ ਵਿੱਚ ਗੌਤਮ ਬੁੱਧ ਨਗਰ ਨਾਮ ਦਾ ਇੱਕ ਇਲਾਕਾ ਆ, ਉੱਥੇ ਇੱਕ ਗੋਲ ਚੱਕਰ ਪੈਂਦਾ। ਉੱਥੇ ਰਾਤ ਨੂੰ ਇੱਕ ਮਈ ਦੋ ਹਜ਼ਾਰ ਚੌਦਾਂ ਨੂੰ ਇੱਕ ਗੱਡੀ ਹੋਂਡਾ ਸਿਟੀ, ਉਹਨੂੰ ਅੱਗ ਲੱਗ ਜਾਂਦੀ ਹੈ। ਹੁਣ ਟਾਈਮ ਸੀਗਾ ਰਾਤ ਦੇ ਸਾਢੇ ਗਿਆਰਾਂ ਬਾਰਾਂ ਵਜੇ ਦਾ। ਥੋੜ੍ਹੀ ਥੋੜ੍ਹੀ ਟ੍ਰੈਫਿਕ ਚੱਲ ਰਹੀ ਸੀ, ਥੋੜ੍ਹੇ ਬਹੁਤੇ ਲੋਕ ਸੀਗੇ, ਕੋਈ ਜ਼ਿਆਦਾ ਲੋਕ ਨਹੀਂ ਸੀਗੇ ਉਸ ਟਾਈਮ। ਜਦੋਂ ਇੱਕ ਗੱਡੀ ਨੂੰ ਅੱਗ ਲੱਗਦੀ ਆ, ਲੋਕ ਦੇਖਦੇ ਆ ਤਾਂ ਉਹਨੂੰ ਬੁਝਾਉਣ ਦੇ ਲਈ ਉੱਥੇ ਆਉਂਦੇ ਆ। ਹੁਣ ਲੋਕ ਜਦੋਂ ਉੱਥੇ ਪਹੁੰਚਦੇ ਆ, ਦੇਖਦੇ ਆ ਗੱਡੀ ਦੇ ਵਿੱਚ ਇੱਕ ਗੱਡੀ ਚਾਲਕ ਵੀ ਹੁੰਦਾ, ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਗੱਡੀ ਦੀ ਸੀਟ ਤੇ ਹੀ ਬੈਠਾ ਹੁੰਦਾ, ਪਰ ਅੱਗ ਇੰਨੀ ਜ਼ਿਆਦਾ ਵੱਧ ਗਈ ਹੁੰਦੀ ਹੈ ਕਿ ਉਸ ਨੂੰ ਕੱਢਣਾ ਮੁਸ਼ਕਿਲ ਹੋ ਜਾਂਦਾ ਤੇ ਅੱਗ ਬੁਝਾਉਣੀ ਵੀ ਔਖੀ ਹੁੰਦੀ ਹੈ। ਤਾਂ ਉੱਥੇ ਫਿਰ ਦਿੱਲੀ ਪੁਲਿਸ ਤੇ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿੱਤਾ ਜਾਂਦਾ। ਹੁਣ ਮੌਕੇ ਤੇ ਉੱਥੇ ਪੁਲਿਸ ਪਹੁੰਚਦੀ ਹੈ। ਨੋਇਡਾ ਪੁਲਿਸ ਆ ਕੇ ਨਾਲ ਫਾਇਰ ਬ੍ਰਿਗੇਡ ਹੁੰਦੀ ਆ ਤੇ ਆਪਣੇ ਯਤਨਾਂ ਦੇ ਨਾਲ ਉਹ ਅੱਗ ਬੁਝਾਉਂਦੇ ਆ। ਗੱਡੀ ਦੀ ਅੱਗ ਬੁਝਾਈ ਜਾਂਦੀ ਆ, ਵਿੱਚੋਂ ਜਿਹੜਾ ਇਨਸਾਨ ਹੁੰਦਾ ਬੈਠਾ ਉਹਨੂੰ ਕੱਢਿਆ ਜਾਂਦਾ ਤੇ ਕੱਢ ਕੇ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਹੁਣ ਤੱਕ ਜਿਹੜਾ ਉਹ ਇਨਸਾਨ ਗੱਡੀ ਦੇ ਵਿੱਚ ਸੀਗਾ ਉਸਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਹੁੰਦਾ ਅੱਗ ਦੇ ਨਾਲ, ਉਹਦੀ ਬਾਡੀ ਬਿਲਕੁਲ ਹੀ ਮੱਚ ਗਈ ਹੁੰਦੀ ਹੈ। ਤੇ ਜਦੋਂ ਉਹਨੂੰ ਹਸਪੀਟਲ ਦੇ ਵਿੱਚ ਚੈੱਕਅਪ ਕਰਾਇਆ ਜਾਂਦਾ ਉਹਦਾ, ਤਾਂ ਜਿਹੜੇ ਉੱਥੇ ਡਾਕਟਰ ਹੁੰਦੇ ਆ ਉਹ ਦੱਸਦੇ ਆ ਕਿ ਇਹਦੀ ਮੌਤ ਹੋ ਚੁੱਕੀ ਹੈ।
ਹੁਣ ਉਹਦੀ ਸ਼ਨਾਖਤ ਕਰਨੀ ਵੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ, ਕਿਉਂਕਿ ਉਹਦੇ ਸਰੀਰ ਦੇ ਨਾਲ ਨਾਲ ਜਿੰਨੇ ਉਹਦੇ ਉੱਪਰ ਕੱਪੜੇ ਪਾਏ ਹੁੰਦੇ ਆ ਸਾਰੇ ਜਲ ਗਏ ਹੁੰਦੇ ਆ। ਕੋਈ ਵੀ I D proof ਵਗੈਰਾ ਜਾਂ ਪਰਸ ਵਗੈਰਾ ਕੁਝ ਵੀ ਨਹੀਂ ਮਿਲਦਾ, ਸਾਰਾ ਕੁਝ ਮੱਚ ਗਿਆ ਹੁੰਦਾ। ਤੇ ਉਧਰੋਂ ਜਿਹੜੀ ਗੱਡੀ ਹੈ, ਗੱਡੀ ਦੀ ਵੀ ਹਾਲਤ ਇੰਨੀ ਜ਼ਿਆਦਾ ਗੰਭੀਰ ਹੁੰਦੀ ਹੈ। ਹੁਣ ਗੱਡੀ ਨੂੰ ਦੇਖ ਕੇ ਵੀ ਨਹੀਂ ਪਤਾ ਲੱਗਦਾ ਕਿ ਗੱਡੀ ਹੈ ਕਿਹੜੀ ਹੈ। ਪਰ ਫਿਰ ਗੱਡੀ ਦੀ ਚਾਸੀ ਤੋਂ ਗੱਡੀ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਕੱਢੀ ਜਾਂਦੀ ਹੈ। ਗੱਡੀ ਦਾ ਚਾਸੀ ਨੰਬਰ ਨੋਟ ਕੀਤਾ ਜਾਂਦਾ, ਏਜੰਸੀ ਭੇਜਿਆ ਜਾਂਦਾ, ਰਿਕਾਰਡ ਦੇ ਵਿੱਚ ਚੈੱਕ ਕੀਤਾ ਜਾਂਦਾ ਤੇ ਪਤਾ ਲੱਗਦਾ ਕਿ ਇਹ ਜਿਹੜੀ ਗੱਡੀ ਹੈ ਉਹ ਨੋਇਡਾ ਦੇ ਵਿੱਚ ਸੈਕਟਰ ਅਲਫਾ ਟੂ ਦੇ ਵਿੱਚ ਰਹਿਣ ਵਾਲੇ ਚੰਦਰ ਮੋਹਨ ਸ਼ਰਮਾ ਦੀ ਗੱਡੀ ਸੀ। ਤੇ ਇਸ ਗੱਡੀ ਦੇ ਵਿੱਚ ਉਸ ਸਮੇਂ ਚੰਦਰ ਮੋਹਨ ਸ਼ਰਮਾ ਖੁਦ ਮੌਜੂਦ ਸੀਗਾ, ਉਹੀ ਗੱਡੀ ਨੂੰ ਚਲਾ ਰਿਹਾ ਸੀ। ਜਦੋਂ ਇਹ ਸਾਰਾ ਮਾਮਲਾ ਘਰਦਿਆਂ ਤੱਕ ਪਹੁੰਚਦਾ, ਘਰਦਿਆਂ ਨੂੰ ਪਤਾ ਲੱਗਦਾ, ਤਾਂ ਘਰ ਦੇ ਫਿਰ ਮੌਕੇ ਤੇ ਉੱਥੇ ਆਉਂਦੇ ਆ ਤੇ ਜਿਹੜੀ ਚੰਦਰ ਮੋਹਨ ਦੀ ਵਾਈਫ ਹੁੰਦੀ ਹੈ ਉਹ ਆ ਕੇ ਬਹੁਤ ਜ਼ਿਆਦਾ ਹੰਗਾਮਾ ਕਰਨਾ ਸ਼ੁਰੂ ਕਰਦੀ ਹੈ, ਕਿਉਂਕਿ ਜਿਹੜਾ ਇਹ ਚੰਦਰ ਮੋਹਨ ਸੀਗਾ ਇਹ ਆਮ ਆਦਮੀ ਪਾਰਟੀ ਦਾ ਇੱਕ ਮੈਂਬਰ ਸੀ ਤੇ ਜਦੋਂ ਅੰਨਾ ਹਜ਼ਾਰੇ ਨੇ ਸਭ ਤੋਂ ਪਹਿਲੀ ਵਾਰ ਇੱਕ ਪ੍ਰੋਟੈਸਟ ਚਲਾਇਆ ਸੀਗਾ, ਉਸ ਪ੍ਰੋਟੈਸਟ ਦਾ ਵੀ ਇਹ ਹਿੱਸਾ ਬਣਿਆ ਸੀ, ਸਭ ਤੋਂ ਪਹਿਲੀਆਂ ਸਭ ਤੋਂ ਮੋਹਰੀ ਸੀਗਾ ਇਹ, ਤੇ ਉਦੋਂ ਦਾ ਹੀ ਇਹ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜਿਆ ਹੋਇਆ ਸੀ। ਤੇ ਹੁਣ ਇਹ ਇੱਕ R T I activist ਸੀਗਾ ਜਿਹੜਾ ਕਿ ਦੁਨੀਆ ਦੇ ਸਾਹਮਣੇ ਸਰਕਾਰ ਵੱਲੋਂ ਕੀਤੀਆਂ ਹੋਈਆਂ ਧਾਂਦਲੀਆਂ ਨੂੰ ਲੈ ਕੇ ਆਉਂਦਾ ਸੀ, ਜਾਂ ਫਿਰ ਕਹਿ ਦਈਏ ਜਿਹੜਾ ਲੈਂਡ ਮਾਫੀਆ ਸੀਗਾ ਜ਼ਿਆਦਾਤਰ ਇਹ ਉਹਦੀਆਂ ਖਬਰਾਂ ਲੋਕਾਂ ਤੱਕ ਲੈ ਕੇ ਆਉਂਦਾ ਸੀ ਆਰ ਟੀ ਆਈਆਂ ਪਾ ਪਾ ਕੇ। ਤੇ ਇਸੇ ਦੇ ਚੱਲਦਿਆਂ ਹੀ ਇਹਨੂੰ ਬਹੁਤ ਜ਼ਿਆਦਾ ਧਮਕੀਆਂ ਵੀ ਮਿਲਦੀਆਂ ਸੀਗੀਆਂ। ਇਸੇ ਕਰਕੇ ਹੀ ਇਹਦੀ ਜਿਹੜੀ ਵਾਈਫ ਸੀਗੀ ਉਹ ਹੰਗਾਮਾ ਕਰ ਰਹੀ ਸੀ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਇਹਨੂੰ ਧਮਕੀਆਂ ਆਈਆਂ ਸੀਗੀਆਂ, ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ। ਉਹਦੇ ਚੱਲਦਿਆਂ ਹੀ ਇਹਦੀ ਵਾਈਫ ਤੇ ਇਹ ਦੋਨੋਂ ਜਾਣੇ ਜਾ ਕੇ ਜਿਹੜਾ ਚੰਦਰ ਮੋਹਨ ਸ਼ਰਮਾ ਸੀਗਾ ਇਹ ਕੰਪਲੇਂਟ ਵੀ ਲਿਖਾ ਕੇ ਆਉਂਦੇ ਆ ਥਾਣੇ ਦੇ ਵਿੱਚ। ਹੁਣ ਇਹ ਥਾਣੇ ਦੇ ਵਿੱਚ ਦੱਸਦਾ ਆ ਕਿ ਮੇਰਾ ਪਿੱਛਾ ਕਾਫੀ ਲੋਕ ਕਰ ਰਹੇ ਆ, ਜਦੋਂ ਵੀ ਮੈਂ ਘਰ ਤੋਂ ਨਿਕਲਦਾ ਮੇਰੇ ਪਿੱਛੇ ਲੋਕ ਲੱਗ ਜਾਂਦੇ ਆ ਤੇ ਮੈਨੂੰ ਜਾਨ ਨੂੰ ਮੇਰੀ ਨੂੰ ਖਤਰਾ ਆ, ਤੇ ਪੁਲਿਸ ਨੂੰ ਕਹਿੰਦਾ ਹੈ ਕਿ ਮੇਰੀ ਪ੍ਰੋਟੈਕਸ਼ਨ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਮੈਨੂੰ ਪ੍ਰੋਟੈਕਟ ਕੀਤਾ ਜਾਵੇ ਇਹਨਾਂ ਲੋਕਾਂ ਤੋਂ। ਪਰ ਪੁਲਿਸ ਇਹ ਮਾਮਲੇ 'ਚ ਜ਼ਿਆਦਾ ਕੁਝ ਨਹੀਂ ਕਰਦੀ ਤੇ ਇਦਾਂ ਹੀ ਇਹਨੂੰ ਰਫਾ ਦਫਾ ਜਿਹਾ ਕਰ ਦਿੰਦੀ ਹੈ ਮਾਮਲੇ ਨੂੰ। ਤਾਂ ਫਿਰ ਹੁਣ ਥੋੜੇ ਦਿਨਾਂ ਬਾਅਦ ਹੀ ਜਦੋਂ ਇਹਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਘਰ ਵਾਲੀ ਸ਼ੱਕ ਜਤਾਉਂਦੀ ਹੈ ਕਿ ਇਹਦਾ ਕਤਲ ਕੀਤਾ ਗਿਆ। ਜਦੋਂ ਹੁਣ ਸ਼ੁਰੂਆਤੀ ਜਿਹੜੀ ਜਾਂਚ ਹੁੰਦੀ ਹੈ ਉਹਦੇ ਵਿੱਚ ਵੀ ਪਤਾ ਲੱਗਦਾ ਕਿ ਜਿਹੜੀ ਗੱਡੀ ਸੀਗੀ, ਗੱਡੀ ਨੂੰ ਪੈਟਰੋਲ ਪਾ ਕੇ ਅੱਗ ਲਾਈ ਗਈ ਸੀ। ਤਾਂ ਹੁਣ ਇਹ ਪੱਕਾ ਹੋ ਜਾਂਦਾ ਕਿ ਜਿਹੜੀ ਚੰਦਰ ਮੋਹਨ ਦੀ ਜਿਹੜੀ ਮੌਤ ਆ ਉਹ ਆਮ ਮੌਤ ਨਹੀਂ ਹੈਗੀ, ਗੱਡੀ ਨੂੰ ਆਪੇ ਅੱਗ ਨਹੀਂ ਲੱਗੀ, ਇਹ ਇੱਕ ਕਤਲ ਕੀਤਾ ਗਿਆ। ਤਾਂ ਫਿਰ ਹੁਣ ਇਹਦੇ ਚੱਲਦੇ ਆ ਜਦੋਂ ਪੁਲਿਸ ਪਰਿਵਾਰ ਤੋਂ ਪੁੱਛਗਿੱਛ ਕਰਦੀ ਆ, ਉਹਨਾਂ ਤੋਂ ਪੁੱਛਦੀ ਆ ਕਿਸੇ ਤੇ ਸ਼ੱਕ ਹੋਵੇ, ਤਾਂ ਪਰਿਵਾਰ ਦੇ ਮੈਂਬਰ ਇੱਕ ਨੋਇਡਾ ਦੇ ਵਿੱਚ ਹੀ ਕਾਸਨਾ ਨਾਮ ਦੀ ਜਗ੍ਹਾ, ਉੱਥੋਂ ਦੇ ਇੱਕ ਪਰਿਵਾਰ ਦਾ ਨਾਮ ਲੈਂਦੀ ਆ, ਉਸਦੇ ਪਰਿਵਾਰ ਦੇ ਮਰਦਾਂ ਦਾ ਨਾਮ ਦੱਸਦੇ ਆ ਕਿ ਸਾਨੂੰ ਉਹਨਾਂ ਤੇ ਸ਼ੱਕ ਹੈ ਕਿ ਉਹ ਇਹਨੂੰ ਮਾਰ ਸਕਦੇ ਸੀਗੇ।
ਤਾਂ ਹੁਣ ਪੁਲਿਸ ਉਹਨਾਂ ਦੇ ਘਰ ਤੇ ਛਾਪੇਮਾਰੀ ਕਰਨੀ ਸ਼ੁਰੂ ਕਰਦੀ ਹੈ, ਪਰ ਉੱਥੇ ਉਹਨਾਂ ਨੂੰ ਕੋਈ ਵੀ ਨਹੀਂ ਮਿਲਦਾ, ਕਿਉਂਕਿ ਉੱਥੋਂ ਦੇ ਜਿਹੜੇ ਉਹਨਾਂ ਦੇ ਮਰਦ ਹੁੰਦੇ ਆ ਉਹ ਪਹਿਲਾਂ ਹੀ ਘਰ ਤੋਂ ਭੱਜ ਚੁੱਕੇ ਹੁੰਦੇ ਆ। ਤੇ ਗੱਲ ਆ ਜਿਹੜੀ ਹੁਣ ਆਮ ਆਦਮੀ ਪਾਰਟੀ ਦਾ ਇੱਕ ਮੈਂਬਰ ਹੋਣ ਦੇ ਕਰਕੇ ਤੇ ਇੱਕ RTI ਦਾ activist ਹੋਣ ਦੇ ਕਰਕੇ ਇਹਦੇ ਜਿਹੜੇ ਮਰਡਰ ਦੀ ਗੱਲ ਆ ਉਹ ਕਾਫੀ ਜ਼ਿਆਦਾ ਫੈਲ ਜਾਂਦੀ ਆ, ਕਾਫੀ ਨਿਊਜ਼ਪੇਪਰ ਦੇ ਵਿੱਚ ਵੀ ਆਉਂਦੀ ਹੈ। ਤੇ ਇਹਦੇ ਚੱਲਦਿਆਂ ਹੀ ਹੁਣ ਧਰਨੇ ਪ੍ਰਦਰਸ਼ਨ ਹੋਣੇ ਵੀ ਸ਼ੁਰੂ ਹੋ ਜਾਂਦੇ ਆ। ਪੂਰੇ ਐਨ ਸੀ ਆਰ ਦੇ ਵਿੱਚ, ਦਿੱਲੀ ਦੇ ਵਿੱਚ ਵੀ ਧਰਨੇ ਪ੍ਰਦਰਸ਼ਨ ਹੁੰਦੇ ਆ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ ਕੇਜਰੀਵਾਲ ਵੀ ਉਹਦੀ ਘਰ ਵਾਲੀ ਦੇ ਕੋਲ ਜਾ ਕੇ ਅਫਸੋਸ ਕਰਕੇ ਆਉਂਦੇ ਆ ਕਿ ਸਾਡੀ ਪਾਰਟੀ ਦਾ ਇੱਕ ਮੈਂਬਰ ਸੀਗਾ, ਉਹਦੀ ਹੱਤਿਆ ਹੋ ਗਈ ਅਤੇ ਇਹ ਮਾਮਲੇ ਦੀ ਜਾਂਚ ਪੂਰੇ ਨਿਰਪੱਖ ਤੌਰ ਤੇ ਕੀਤੀ ਜਾਊਗੀ। ਉਹ ਆਸ਼ਵਾਸਨ ਦੇ ਕੇ ਵੀ ਆਉਂਦੇ ਆ ਉਹਨਾਂ ਨੂੰ। ਤੇ ਹੁਣ ਜਦੋਂ ਜਾਂਚ ਚੱਲ ਰਹੀ ਹੁੰਦੀ ਆ, ਇੰਨੇ ਜ਼ਿਆਦਾ ਧਰਨੇ ਲੱਗ ਰਹੇ ਨੇ, ਪੁਲਿਸ ਤੇ ਪ੍ਰੈਸ਼ਰ ਬਣਦਾ। ਪੁਲਿਸ ਹੁਣ ਜਿਹੜਾ ਉਹ ਪਰਿਵਾਰ ਆ, ਜਿਹੜਾ ਦੱਸਿਆ ਗਿਆ ਕਾਸਨਾ ਦਾ ਪਰਿਵਾਰ ਹੈ, ਉਹਦੇ ਤੇ ਛਾਪੇਮਾਰੀਆਂ ਹੋਰ ਵਧਾ ਦਿੰਦੀ ਹੈ। ਹੁਣ ਛਾਪੇਮਾਰੀਆਂ ਇੰਨੀਆਂ ਜ਼ਿਆਦਾ ਹੁੰਦੀਆਂ ਨੇ ਕਿ ਘਰ ਦੇ ਪਰਿਵਾਰ ਦੇ ਮੈਂਬਰ ਵੀ ਦੁਖੀ ਹੋ ਜਾਂਦੇ ਆ ਤੇ ਜਿਹੜੇ ਛੋਟੇ-ਛੋਟੇ ਬੱਚੇ ਆ ਉਹਨਾਂ ਦਾ ਸਕੂਲ ਤੱਕ ਜਾਣਾ ਵੀ ਦੂਭਰ ਹੋ ਜਾਂਦਾ। ਹੁਣ ਇਹਦੇ ਚੱਲਦਿਆਂ ਹੀ ਪੁਲਿਸ ਪੁੱਛਗਿੱਛ ਵੀ ਕਰਦੀ ਆ, ਬਾਰ-ਬਾਰ ਘਰਦਿਆਂ ਨੂੰ ਤੰਗ ਕਰਦੀ ਆ। ਤੇ ਇੱਕ ਉਹਨਾਂ ਦੇ ਘਰ ਦੀ ਔਰਤ ਹੁੰਦੀ ਆ ਜਿਸ ਦਾ ਨਾਮ ਸੁਮਨ ਹੁੰਦਾ। ਉਹ ਸੁਮਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ, ਕਿਉਂਕਿ ਉਹ ਇੰਨੀ ਜ਼ਿਆਦਾ ਟੈਨਸ਼ਨ ਸਹਾਰ ਨਹੀਂ ਸਕਦੀ। ਜਦੋਂ ਉਹਦੀ ਮੌਤ ਹੁੰਦੀ ਹੈ ਤਾਂ ਫਿਰ ਪੁਲਿਸ ਤੇ ਹੋਰ ਵੀ ਜ਼ਿਆਦਾ ਪ੍ਰੈਸ਼ਰ ਵੱਧ ਜਾਂਦਾ, ਲੋਕਾਂ ਦੇ ਵਿੱਚ ਹੋਰ ਵੀ ਜ਼ਿਆਦਾ ਰੋਹ ਹੁੰਦਾ। ਕੋਈ ਤਾਂ ਉਸ ਮਾਮਲੇ ਦੇ ਵਿੱਚ ਉਹਦੇ ਮਰਦਾਂ ਨੂੰ, ਉਸ ਘਰ ਦੇ ਮਰਦਾਂ ਨੂੰ ਫੜਨ ਦੀ ਗੱਲ ਕਹਿੰਦੇ ਆ ਤੇ ਕਈ ਕਹਿੰਦੇ ਆ ਕਿ ਪੁਲਿਸ ਇਹਨਾਂ ਨਾਲ ਧੱਕਾ ਕਰ ਰਹੀ ਹੈ। ਹੁਣ ਜਦੋਂ ਇਹ ਸਾਰਾ ਕੁਝ ਹੁੰਦਾ ਤਾਂ ਪੁਲਿਸ ਇਸ ਮਾਮਲੇ ਨੂੰ ਥੋੜ੍ਹਾ ਥੋੜ੍ਹਾ ਠੰਡੇ ਬਸਤੇ ਪਾਉਣਾ ਸ਼ੁਰੂ ਕਰ ਦਿੰਦੀ ਹੈ। ਹੁਣ ਤਿੰਨ ਚਾਰ ਮਹੀਨੇ ਲੰਘ ਜਾਂਦੇ ਆ। ਹੁਣ ਇਹ ਘਟਨਾ ਵਾਪਰੀ ਨੂੰ, ਉਸ ਘਰ ਦੀ ਔਰਤ ਦਾ ਜਿਹੜਾ ਹਾਰਟ ਅਟੈਕ ਦੇ ਨਾਲ ਮੌਤ ਹੋਈ ਨੂੰ ਤਿੰਨ ਚਾਰ ਮਹੀਨੇ ਲੰਘ ਜਾਂਦੇ ਆ ਤੇ ਮਾਮਲਾ ਠੰਡਾ ਹੋ ਚੁੱਕਿਆ ਹੁੰਦਾ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਤਾਂ ਕਰ ਰਹੀ ਹੁੰਦੀ ਆ, ਪਰ ਨਾਲ ਨਾਲ ਇੱਕ ਦਿਨ ਪੁਲਿਸ ਕੋਲੇ ਇੱਕ ਇਨਸਾਨ ਆਉਂਦਾ, ਨੋਇਡਾ ਅਲਫਾ ਟੂ ਦਾ ਹੀ ਰਹਿਣੇ ਵਾਲਾ ਇੱਕ ਇਨਸਾਨ, ਇੱਕ ਮਰਦ ਆਉਂਦਾ। ਉਹ ਆ ਕੇ ਪੁਲਿਸ ਨੂੰ ਦੱਸਦਾ ਕਿ ਮੇਰੀ ਪ੍ਰੀਤੀ ਨਾਮ ਦੀ ਇੱਕ ਲੜਕੀ ਸੀ, ਉਹ ਘਰ ਤੋਂ ਕਾਫੀ ਦਿਨਾਂ ਤੋਂ ਗਾਇਬ ਸੀਗੀ ਤੇ ਉਹਦੇ ਬਾਬਤ ਮੈਨੂੰ ਇੱਕ ਫੋਨ ਕਾਲ ਆਈ ਆ ਬੰਗਲੌਰ ਤੋਂ। ਹੁਣ ਇਹ ਪ੍ਰੀਤੀ ਕੌਣ ਸੀ? ਇਹ ਪ੍ਰੀਤੀ ਉਸੇ ਅਲਫਾ ਟੂ ਮੁਹੱਲੇ ਦੀ ਉਹ ਰਹਿਣੇ ਵਾਲੀ ਸੀ, ਉਸੇ ਅਲਫਾ ਟੂ ਸੈਕਟਰ ਦੀ ਰਹਿਣ ਵਾਲੀ ਸੀ। ਇਹ ਵੀ ਜਿਸ ਰਾਤ ਇੱਕ ਮਈ ਦੋ ਹਜ਼ਾਰ ਚੌਦਾਂ ਨੂੰ ਉਹਦੀ ਕਾਰ ਨੂੰ ਅੱਗ ਲੱਗਦੀ ਆ, ਚੰਦਰ ਮੋਹਨ ਦੀ ਕਾਰ ਨੂੰ ਅੱਗ ਲੱਗਦੀ ਹੈ, ਉਸੇ ਦਿਨ ਇਹ ਲੜਕੀ ਵੀ ਘਰ ਤੋਂ ਗਾਇਬ ਹੋ ਜਾਂਦੀ ਹੈ ਤੇ ਉਸ ਦਿਨ ਦੀ ਇਹ ਗਾਇਬ ਸੀਗੀ। ਇਸ ਦਾ ਮਾਮਲਾ ਵੀ ਜਿਹੜਾ ਨੋਇਡਾ ਪੁਲਿਸ ਕੋਲੇ ਦਰਜ ਕਰਵਾਇਆ ਗਿਆ ਹੁੰਦਾ। ਪਰ ਹੁਣ ਚੰਦਰ ਮੋਹਨ ਦੀ ਮੌਤ ਦਾ ਐਡਾ ਵੱਡਾ ਜਿਹੜਾ ਮਾਮਲਾ ਬਣ ਜਾਂਦਾ ਕਿ ਪੁਲਿਸ ਇਹ ਮਾਮਲੇ ਵੱਲ ਬਹੁਤ ਘੱਟ ਧਿਆਨ ਦਿੰਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਜਦੋਂ ਉਹਦਾ ਬਾਪ ਆ ਰਿਹਾ, ਪੁਲਿਸ ਕੋਲੇ ਆਇਆ ਤੇ ਆ ਕੇ ਦੱਸਦਾ ਕਿ ਮੈਨੂੰ ਇੱਕ ਫੋਨ ਕਾਲ ਆਇਆ ਬੰਗਲੌਰ ਤੋਂ, ਜਿਸ ਦੇ ਵਿੱਚ ਕਿਹਾ ਗਿਆ ਕਿ ਤੁਹਾਡੀ ਲੜਕੀ ਬੰਗਲੌਰ ਦੇ ਵਿੱਚ ਆ, ਜੇ ਇਹਨੂੰ ਸਹੀ ਸਲਾਮਤ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ ਲੈ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੋ, ਅਦਰਵਾਈਜ਼ ਇਹਦੀ ਮੌਤ ਹੋ ਜਾਊਗੀ।
ਤਾਂ ਹੁਣ ਇਹ ਗੱਲ ਜਦੋਂ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਫਿਰ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗਦੀ ਹੈ ਤੇ ਇੱਕ ਸਪੈਸ਼ਲ ਤੌਰ ਤੇ ਇੱਕ ਪੁਲਿਸ ਆਫੀਸਰ ਜਿਸ ਦਾ ਨਾਮ ਹੁੰਦਾ ਵਿਨੇ ਸ਼ਰਮਾ, ਉਹਨੂੰ ਅਪੁਆਇੰਟ ਕੀਤਾ ਜਾਂਦਾ। ਹੁਣ ਜਦੋਂ ਇਸ ਮਾਮਲੇ ਦੇ ਵਿੱਚ ਉਹਨੂੰ ਅਪੁਆਇੰਟ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਬੰਗਲੌਰ ਜਾ ਕੇ ਪਤਾ ਕੀਤਾ ਜਾਵੇ ਕਿ ਫੋਨ ਕਾਲ ਆਇਆ ਕਿਸ ਦਾ ਸੀ। ਤੇ ਨਾਲ ਹੀ ਹੁਣ ਪੁਲਿਸ ਨੂੰ ਪਤਾ ਲੱਗਦਾ ਜਦੋਂ ਇਹ ਮਾਮਲੇ ਦੇ ਵਿੱਚ ਫੋਨ ਵਗੈਰਾ ਚੈੱਕ ਕੀਤੇ ਜਾਂਦੇ ਆ, ਉਸ ਲੜਕੀ ਦੇ ਫੋਨ ਵਗੈਰਾ ਚੈੱਕ ਜਾਂ ਸੀ ਡੀ ਆਰ ਕਢਾਏ ਜਾਂਦੇ ਆ, ਤਾਂ ਪੁਲਿਸ ਨੂੰ ਇੱਕ ਗੱਲ ਹੈਰਾਨ ਕਰਨ ਵਾਲੀ ਪਤਾ ਲੱਗਦੀ ਹੈ ਕਿ ਜਿਹੜੀ ਉਹ ਲੜਕੀ ਦੇ ਕੋਲ ਇੱਕ ਸਿਮ ਸੀਗਾ, ਉਹ ਸਿਮ ਚੰਦਰ ਮੋਹਨ ਦੇ ਨਾਮ ਤੇ ਰਜਿਸਟਰ ਸੀ। ਉਹੀ ਚੰਦਰ ਮੋਹਨ ਜਿਸ ਦੀ ਕਿ ਉਸ ਕਾਰ ਦੇ ਵਿੱਚ ਅੱਗ ਲੱਗਣ ਕਾਰਨ ਮੌਤ ਹੋ ਗਈ ਸੀ। ਹੁਣ ਪੁਲਿਸ ਕੋਲੇ ਇਹ ਨਵੀਂ ਇਨਫੋਰਮੇਸ਼ਨ ਆਉਂਦੀ ਹੈ। ਹੁਣ ਪੁਲਿਸ ਨੂੰ ਲੱਗਦਾ ਕਿ ਸੇਮ ਡੇ ਤੇ ਇਹ ਲੜਕੀ ਦਾ ਗਾਇਬ ਹੋਣਾ ਤੇ ਉਸੇ ਦਿਨ ਇੱਕ ਕਾਰ ਨੂੰ ਅੱਗ ਲੱਗ ਕੇ ਚੰਦਰ ਮੋਹਨ ਦਾ ਮਰ ਜਾਣਾ, ਇਹ ਦੋਨੋਂ ਮਾਮਲੇ ਕਿਤੇ ਨਾ ਕਿਤੇ ਜੁੜੇ ਹੋ ਸਕਦੇ ਆ। ਤਾਂ ਹੁਣ ਜਿਹੜਾ ਵਿਨੇ ਸ਼ਰਮਾ ਐਸਆਈ ਹੈ, ਉਹਨੂੰ ਉੱਥੇ ਭੇਜਿਆ ਗਿਆ ਬੰਗਲੌਰ ਦੇ ਵਿੱਚ ਚੈੱਕ ਕਰਨ ਲਈ। ਤਾਂ ਉਹ ਜਿਹੜੇ ਫੋਨ ਤੋਂ ਫੋਨ ਆਇਆ ਸੀ, ਡਿਟੇਲ ਕਢਾਈ ਜਾਂਦੀ ਆ, ਉਹ ਇੱਕ ਐਸਟੀਡੀ ਦਾ ਨੰਬਰ ਸੀ, ਉਸ ਐਸਟੀਡੀ ਤੇ ਪਹੁੰਚਦਾ। ਹੁਣ ਉੱਥੇ ਜਾ ਕੇ ਜਿਹੜਾ ਚੰਦਰ ਮੋਹਨ ਹੈ ਉਹ ਪਤਾ ਕਰਦਾ ਕਿ ਇਹ ਫੋਨ ਕਿਸਨੇ ਕੀਤਾ ਸੀ। ਤਾਂ ਐਸਟੀਡੀ ਤੋਂ ਉਹਨੂੰ ਪਤਾ ਲੱਗਦਾ ਕਿ ਇੱਕ ਹੋਂਡਾ ਕੰਪਨੀ ਦੇ ਵਿੱਚ, ਹੋਂਡਾ ਕੰਪਨੀ ਜਿਹੜੀ ਮੋਟਰਸਾਈਕਲ ਬਣਾਉਂਦੀ ਆ, ਉੱਥੇ ਪਲਾਂਟ ਸੀਗਾ ਉਹਦਾ, ਉੱਥੇ ਇੱਕ ਕੰਮ ਕਰਨ ਵਾਲਾ ਬੰਦਾ ਆਇਆ ਸੀ ਜਿਸਦੇ ਹੋਂਡਾ ਦੀ ਵਰਦੀ ਪਾਈ ਸੀ, ਉਹ ਫੋਨ ਕਰਕੇ ਗਿਆ ਸੀ। ਹੁਣ ਤੱਕ ਉਸਦੇ ਘਰਦਿਆਂ ਨੂੰ, ਪ੍ਰੀਤੀ ਦੇ ਘਰਦਿਆਂ ਨੂੰ ਤਿੰਨ ਚਾਰ ਵਾਰ ਫੋਨ ਆ ਚੁੱਕਿਆ ਸੀ। ਹੁਣ ਪੁਲਿਸ ਕੋਲੇ ਇਹ ਜਾਣਕਾਰੀ ਸੀਗੀ, ਹੁਣ ਇੱਕ ਐਸਟੀਡੀ ਸੀ ਜਿੱਥੋਂ ਪਤਾ ਲੱਗਿਆ ਕਿ ਇੱਦਾਂ ਇੱਦਾਂ ਕਰਕੇ ਇੱਕ ਬੰਦਾ ਆਉਂਦਾ। ਤਾਂ ਫਿਰ ਹੁਣ ਜਿਹੜਾ ਪੁਲਿਸ ਆਫੀਸਰ ਜਿਹੜਾ ਵਿਨੇ ਸ਼ਰਮਾ ਐਸਆਈ ਉੱਥੇ ਭੇਜਿਆ ਗਿਆ ਸੀ ਨੋਇਡਾ ਪੁਲਿਸ ਵੱਲੋਂ, ਉਹ ਹੁਣ ਆਪਣਾ ਭੇਸ ਬਦਲ ਲੈਂਦਾ, ਉਹ ਆਪਣਾ ਜਿਹੜਾ ਭਿਖਾਰੀ ਦਾ ਰੂਪ ਧਾਰਨ ਕਰਦਾ ਤੇ ਉੱਥੇ ਬੈਠ ਜਾਂਦਾ ਤੇ ਉਹ ਉਡੀਕਦਾ ਕਿ ਜਿਹੜਾ ਬੰਦਾ ਹੁਣ ਤਿੰਨ ਚਾਰ ਵਾਰ ਫੋਨ ਕਰ ਚੁੱਕਿਆ ਉਹ ਦੁਬਾਰਾ ਫਿਰ ਫੋਨ ਕਰਨ ਦੇ ਲਈ ਜਾਊਗਾ ਤੇ ਮੈਨੂੰ ਮੌਕੇ ਤੇ ਫੜ ਲੂੰਗਾ ਤੇ ਫਿਰ ਪਤਾ ਲੱਗੂ ਕਿ ਪ੍ਰੀਤੀ ਕਿੱਥੇ ਆ ਤੇ ਮਾਮਲੇ ਦਾ ਉਹਦੇ ਨਾਲ ਕੀ ਸੰਬੰਧ ਹੈ। ਤਾਂ ਹੁਣ ਉਹ ਵੇਟ ਕਰਦਾ, ਤਿੰਨ ਚਾਰ ਦਿਨ ਲੰਘਦੇ ਆ, ਬੰਗਲੌਰ ਪੁਲਿਸ ਦੀ ਜਿਹੜੀ ਮਦਦ ਵੀ ਲਈ ਜਾਂਦੀ ਹੈ। ਹੁਣ ਉਹ ਉੱਥੇ ਬੈਠਾ ਹੁੰਦਾ, ਉਡੀਕ ਰਿਹਾ ਹੁੰਦਾ, ਤਾਂ ਅਚਾਨਕ ਇੱਕ ਦਿਨ ਫੇਰ ਉਹੀ ਬੰਦਾ ਉੱਥੋਂ ਸਾਹਮਣੇ ਤੋਂ ਲੰਘਦਾ ਨਜ਼ਰ ਆਉਂਦਾ ਤੇ ਐਸਟੀਡੀ ਵਾਲਾ ਦੱਸਦਾ ਕਿ ਉਹੀ ਬੰਦਾ ਜਿਹਨੂੰ ਤੁਸੀਂ ਲੱਭਣ ਆਏ ਹੋ ਇੱਥੇ। ਤਾਂ ਫਿਰ ਜਿਹੜਾ ਵਿਨੇ ਸ਼ਰਮਾ ਪੁਲਿਸ ਦਾ ਐਸਆਈ ਹੁੰਦਾ, ਉਹ ਜਦੋਂ ਦੇਖਦਾ ਉਹ ਇਨਸਾਨ ਜਿਹੜਾ ਹੋਂਡਾ ਦੀ ਵਰਦੀ ਦੇ ਵਿੱਚ ਹੁੰਦਾ, ਜਿਹੜਾ ਕਦੇ ਫੋਨ ਕਰ ਰਿਹਾ ਹੁੰਦਾ, ਉਹ ਹੋਰ ਕੋਈ ਨਹੀਂ ਬਲਕਿ ਚੰਦਰ ਮੋਹਨ ਸ਼ਰਮਾ ਹੀ ਹੁੰਦਾ। ਹੁਣ ਉਹਦੇ ਪੁਲਿਸ ਐਸਆਈ ਦੇ ਇਹ ਦੇਖ ਕੇ ਹੋਸ਼ ਉੱਡ ਜਾਂਦੇ ਆ ਕਿ ਜਿਹੜੇ ਬੰਦੇ ਦੀ ਜਾਂਚ ਨੋਇਡਾ ਦੇ ਵਿੱਚ ਕਤਲ ਦੀ ਜਾਂਚ ਚੱਲ ਰਹੀ ਹੈ, ਜਿਸ ਦੀ ਮੌਤ ਦੀ ਜਾਂਚ ਚੱਲ ਰਹੀ ਹੈ, ਉਹ ਬੰਦਾ ਇੱਥੇ ਖੁੱਲ੍ਹੇਆਮ ਘੁੰਮ ਰਿਹਾ ਤੇ ਉੱਥੇ ਲੱਗ ਰਿਹਾ ਕਿ ਇਹ ਬੰਦਾ ਮਰ ਚੁੱਕਿਆ ਤੇ ਇਸ ਦਾ ਸੰਸਕਾਰ ਵੀ ਉਸਦੇ ਘਰਦਿਆਂ ਨੇ ਕਰ ਦਿੱਤਾ।
ਤਾਂ ਇਹ ਖਬਰ ਉਹ ਆਪਣੇ ਹੁਣ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਹੁੰਦੇ ਆ ਨੋਇਡਾ ਦੇ ਵਿੱਚ ਉਹਨਾਂ ਨੂੰ ਦਿੰਦਾ ਤੇ ਉਹਨਾਂ ਨੂੰ ਦੱਸਦਾ ਕਿ ਇੱਥੇ ਇੱਦਾਂ ਇੱਦਾਂ ਕਰਕੇ ਮੈਂ ਅੱਜ ਚੰਦਰ ਮੋਹਨ ਨੂੰ ਦੇਖਿਆ। ਤਾਂ ਉਹ ਪੁਲਿਸ ਜਿਹੜੇ ਅਧਿਕਾਰੀ ਹੁੰਦੇ ਆ ਉਹਨੂੰ ਫੁੱਲ ਪਾਵਰ ਦੇ ਦਿੰਦੇ ਆ ਕਿ ਤੂੰ ਇਹਨੂੰ ਅਰੈਸਟ ਕਰਕੇ ਇੱਥੇ ਲੈ ਕੇ ਆ। ਤਾਂ ਫਿਰ ਜਿਹੜਾ ਚੰਦਰ ਮੋਹਨ ਨੂੰ ਜਿਹੜਾ ਐਸ ਆਈ ਹੈ ਉਹ ਗ੍ਰਿਫਤਾਰ ਕਰਦਾ ਬੰਗਲੌਰ ਪੁਲਿਸ ਦੀ ਮਦਦ ਦੇ ਨਾਲ ਤੇ ਉਹਨੂੰ ਫੜ ਕੇ ਫਿਰ ਨੋਇਡਾ ਲੈ ਕੇ ਆਇਆ ਜਾਂਦਾ। ਤੇ ਜਦੋਂ ਉਹਨੂੰ ਫੜਿਆ ਜਾਂਦਾ ਤੇ ਉਹ ਪ੍ਰੀਤੀ ਦਾ ਐਡਰੈਸ ਵੀ ਦੱਸਦਾ, ਉਹ ਦੱਸਦਾ ਕਿ ਪ੍ਰੀਤੀ ਵੀ ਮੇਰੇ ਨਾਲ ਹੀ ਸੀਗੀ ਤੇ ਪ੍ਰੀਤੀ ਨੂੰ ਵੀ ਫਿਰ ਉੱਥੋਂ ਗ੍ਰਿਫਤਾਰ ਕਰਕੇ ਦੋਨਾਂ ਨੂੰ ਹੁਣ ਨੋਇਡਾ ਲੈ ਕੇ ਆਇਆ ਜਾਂਦਾ। ਹੁਣ ਜਦੋਂ ਪੁਲਿਸ ਚੰਦਰ ਮੋਹਨ ਸ਼ਰਮਾ ਨੂੰ ਗ੍ਰਿਫਤਾਰ ਕਰਕੇ ਤੇ ਨਾਲ ਪ੍ਰੀਤੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੋਨਾਂ ਨੂੰ ਨੋਇਡਾ ਲੈ ਕੇ ਆਉਂਦੀ ਆ, ਤਾਂ ਇਹ ਖਬਰ ਅੱਗ ਵਾਂਗ ਫੈਲ ਜਾਂਦੀ ਹੈ। ਲੋਕਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਰੋਹ ਹੁੰਦਾ ਕਿ ਜਿਹੜੇ ਬੰਦੇ ਕਰਕੇ ਇੰਨੇ ਧਰਨੇ ਲੱਗਦੇ ਰਹੇ, ਜਿਹੜੇ ਬੰਦੇ ਕਰਕੇ ਇੱਕ ਪਰਿਵਾਰ ਦੀ ਔਰਤ ਦੀ ਡੈਥ ਹੋ ਗਈ, ਇੱਕ ਪਰਿਵਾਰ ਦੀ ਔਰਤ ਜਿਹੜੀ ਆ ਹਾਰਟ ਅਟੈਕ ਨਾਲ ਮਰ ਗਈ, ਉਹ ਬੰਦਾ ਜਿਉਂਦਾ ਫਿਰ ਰਿਹਾ ਤੇ ਇਹ ਕੀ ਮਾਮਲਾ ਆ, ਇਹਦੇ ਛੇਤੀ ਤੋਂ ਛੇਤੀ ਜਾਂਚ ਕੀਤੀ ਜਾਵੇ। ਤਾਂ ਹੁਣ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ। ਤਾਂ ਹੁਣ ਜਿਹੜਾ ਚੰਦਰ ਮੋਹਨ ਆ ਉਹ ਪੁਲਿਸ ਨੂੰ ਸਾਰੀ ਕਹਾਣੀ ਦੱਸਦਾ। ਉਹ ਪੁਲਿਸ ਨੂੰ ਦੱਸਦਾ ਕਿ ਮੈਂ ਪ੍ਰੀਤੀ ਨੂੰ ਪਿਆਰ ਕਰਦਾ ਸੀ, ਪ੍ਰੀਤੀ ਮੇਰੇ ਨਾਲ ਸਾਡੇ ਇਸ ਮੁਹੱਲੇ ਦੇ ਵਿੱਚ ਹੀ ਉਸੇ ਸੈਕਟਰ ਦੇ ਵਿੱਚ ਰਹਿੰਦੀ ਸੀ, ਮੈਂ ਇਹਨੂੰ ਪਿਆਰ ਕਰਨ ਲੱਗ ਗਿਆ ਸੀ ਤੇ ਮੈਂ ਅਗਲੀ ਜ਼ਿੰਦਗੀ ਇਹਦੇ ਨਾਲ ਬਿਤਾਉਣਾ ਚਾਹੁੰਦਾ ਸੀ ਤੇ ਮੈਂ ਆਪਣੇ ਘਰਦਿਆਂ ਨੂੰ, ਆਪਣੀ ਵਾਈਫ ਤੇ ਬੱਚਿਆਂ ਨੂੰ ਛੱਡਣਾ ਚਾਹੁੰਦਾ ਸੀ। ਇਸੇ ਦੇ ਕਰਕੇ ਮੈਂ ਸਾਰੀ ਪਲੈਨਿੰਗ ਬਣਾਈ ਤੇ ਮੈਂ ਸੋਚਿਆ ਕਿ ਮੈਂ ਆਪਣੇ ਆਪ ਨੂੰ ਮਰਿਆ ਹੋਇਆ ਦਿਖਾ ਦੂੰਗਾ ਤੇ ਉਸ ਤੋਂ ਬਾਅਦ ਮੈਂ ਪ੍ਰੀਤੀ ਨਾਲ ਭੱਜੂਗਾ। ਇਹ ਸਾਰੀ ਮੈਂ ਇਸੇ ਕਰਕੇ ਪਲੈਨਿੰਗ ਕੀਤੀ ਸੀ। ਤਾਂ ਹੁਣ ਪੁਲਿਸ ਪੁੱਛਦੀ ਹੈ ਕਿ ਜੇ ਤੂੰ ਜਿਉਂਦਾ, ਜਿਹੜਾ ਉਸ ਦਿਨ ਫਿਰ ਕਾਰ ਦੇ ਵਿੱਚ ਮਰਿਆ ਉਹ ਕੌਣ ਸੀ? ਤਾਂ ਫਿਰ ਜਿਹੜਾ ਪੁਲਿਸ ਨੂੰ ਜਿਹੜਾ ਚੰਦਰ ਮੋਹਨ ਦੱਸਦਾ ਕਿ ਜਿਹੜਾ ਉਹ ਮਰਨੇ ਵਾਲਾ ਸੀ ਇੱਕ ਭਿਖਾਰੀ ਸੀਗਾ। ਮੈਂ ਕਾਫੀ ਦਿਨਾਂ ਤੋਂ ਉੱਥੇ ਇੱਕ ਪਰੀ ਚੌਂਕ ਦੇ ਨੇੜੇ ਅੰਸ਼ੁਲ ਪਲਾਜ਼ਾ ਹੈ, ਉੱਥੇ ਇੱਕ ਬੰਦੇ ਦੀ ਭਾਲ ਕਰ ਰਿਹਾ ਸੀ ਜਿਹੜਾ ਮੇਰੇ ਵਰਗਾ ਦਿਖਦਾ ਹੋਵੇ। ਤਾਂ ਮੈਨੂੰ ਇੱਕ ਦਿਨ ਉੱਥੇ ਇੱਕ ਭਿਖਾਰੀ ਨਜ਼ਰ ਆਇਆ। ਮੈਂ ਉਹਦੀ ਚਾਰ ਪੰਜ ਦਿਨ ਮਦਦ ਕਰਦਾ ਰਿਹਾ। ਮਦਦ ਕਰਨ ਤੋਂ ਬਾਅਦ ਇੱਕ ਦਿਨ ਮੈਂ ਉਹਨੂੰ ਆਪਣੀ ਕਾਰ 'ਚ ਬਿਠਾਇਆ, ਜੋ ਕਿ ਇੱਕ ਮਈ ਦੋ ਹਜ਼ਾਰ ਚੌਦਾਂ ਦਾ ਦਿਨ ਸੀ। ਉਸ ਦਿਨ ਮੈਂ ਆਪਣੀ ਕਾਰ ਦੇ ਵਿੱਚ ਬਿਠਾਇਆ ਤੇ ਉਹਨੂੰ ਇੱਕ ਨਸ਼ੀਲੀ ਚੀਜ਼ ਖਵਾਈ, ਜਿਸ ਦੇ ਨਾਲ ਕਿ ਉਹ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਂ ਜਿਹੜੀ ਕਾਰ ਸੀ ਉਹਨੂੰ ਉਸ ਚੌਂਕ ਦੇ ਵਿੱਚ ਲੈ ਕੇ ਗਿਆ। ਮੈਂ ਉਹਨੂੰ ਡਰਾਈਵਰ ਸੀਟ ਤੇ ਬਿਠਾ ਕੇ ਉਸ ਦੇ ਉੱਤੇ ਮਿੱਟੀ ਦਾ ਤੇਲ ਪਾ ਕੇ ਮੈਂ ਅੱਗ ਲਾ ਦਿੱਤੀ ਤੇ ਖੁਦ ਆਪ ਉੱਥੇ ਝਾੜੀਆਂ ਦੇ ਵਿੱਚ ਲੁੱਕ ਕੇ ਬੈਠ ਗਿਆ। ਤੇ ਇੱਥੇ ਉਹ ਇੱਕ ਹੋਰ ਗੱਲ ਵੀ ਦੱਸਦਾ ਕਿ ਇਹ ਸਾਰੇ ਕਾਸੇ ਦੇ ਵਿੱਚ ਮਦਦ ਇੱਕ ਮੇਰੇ ਰਿਸ਼ਤੇਦਾਰ ਨੇ ਕੀਤੀ ਸੀ ਮੇਰੀ। ਤੇ ਹੁਣ ਉਹ ਰਿਸ਼ਤੇਦਾਰ ਨੂੰ ਵੀ ਫੜਿਆ ਜਾਂਦਾ। ਤੇ ਉਹ ਦੱਸਦਾ ਪੁਲਿਸ ਨੂੰ ਕਿ ਉਸ ਦਿਨ ਜਦੋਂ ਉਹ ਬੰਦੇ ਨੂੰ ਮਾਰਿਆ ਤੇ ਅੱਗ ਲਾਈ ਕਾਰ ਨੂੰ, ਉਸ ਤੋਂ ਬਾਅਦ ਇਹੀ ਰਿਸ਼ਤੇਦਾਰ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਰੇਲਵੇ ਸਟੇਸ਼ਨ ਤੱਕ ਛੱਡ ਕੇ ਆਇਆ, ਜਿੱਥੇ ਮੈਨੂੰ ਪ੍ਰੀਤੀ ਮਿਲੀ। ਅਸੀਂ ਦੋਨੋਂ ਇੱਕ ਟ੍ਰੇਨ ਦੇ ਵਿੱਚ ਬੈਠੇ ਤੇ ਬੰਗਲੌਰ ਨੂੰ ਚਲੇ ਗਏ। ਤਾਂ ਹੁਣ ਪੁਲਿਸ ਪੁੱਛਦੀ ਹੈ ਕਿ ਉਹ ਫੋਨ ਕਾਲ ਤੈਨੇ ਕਿਉਂ ਕੀਤਾ ਜਦੋਂ ਤੂੰ ਇੱਥੋਂ ਭੱਜ ਗਿਆ ਸੀ, ਸਾਰਾ ਕੁਝ ਹੋ ਗਿਆ ਸੀ, ਤੈਨੇ ਕਿਸੇ ਦੇ ਖਿਲਾਫ ਜਿਹੜਾ ਇੱਕ ਬੰਦੇ ਨੂੰ ਮਾਰ ਦਿੱਤਾ ਸੀਗਾ, ਤੈਨੂੰ ਆਪਣੇ ਆਪ ਦੀ ਜਗ੍ਹਾ ਉਹਨੂੰ ਦੇਤੀ, ਤੇ ਫਿਰ ਤੈਨੂੰ ਫੋਨ ਕਰਨ ਦੀ ਕੀ ਲੋੜ ਪਈ ਸੀ? ਤਾਂ ਉਹ ਪੁਲਿਸ ਨੂੰ ਦੱਸਦਾ ਕਿ ਹੁਣ ਤਿੰਨ ਚਾਰ ਮਹੀਨਿਆਂ ਬਾਅਦ ਮੇਰਾ ਮਨ ਭਰ ਗਿਆ ਸੀ ਪ੍ਰੀਤੀ ਤੋਂ, ਮੈਂ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀ, ਮੈਂ ਚਾਹੁੰਦਾ ਸੀ ਕਿ ਇਹਨੂੰ ਮੈਂ ਛੱਡ ਕੇ ਕਿਤੇ ਦੂਰ ਚਲਿਆ ਜਾਵਾਂ। ਇਸੇ ਦੇ ਕਰਕੇ ਹੀ ਉਹ ਕਹਿੰਦਾ ਕਿ ਮੈਂ ਇਹਦੇ ਘਰਦਿਆਂ ਨੂੰ ਫੋਨ ਕੀਤਾ, ਮੈਂ ਦੱਸ ਦਿੱਤਾ ਕਿ ਪ੍ਰੀਤੀ ਇੱਥੇ ਆ ਬੰਗਲੌਰ ਦੇ ਵਿੱਚ ਤੇ ਤੁਸੀਂ ਇੱਥੇ ਆ ਕੇ ਉਹਨੂੰ ਲਿਜਾ ਸਕਦੇ ਹੋ। ਤਾਂ ਇਸੇ ਕਰਕੇ ਹੀ ਉਹ ਫੋਨ ਤਿੰਨ ਚਾਰ ਵਾਰ ਕਰਦਾ, ਜਿਹੜੇ ਫੋਨ ਤੋਂ ਫਿਰ ਉਹ ਆਪ ਖੁਦ ਵੀ ਫੜਿਆ ਜਾਂਦਾ। ਤਾਂ ਹੁਣ ਇਹ ਸਾਰੇ ਤਿੰਨ ਬੰਦੇ ਜਿਹੜੇ ਤਿੰਨੋਂ ਇਹਦੇ ਵਿੱਚ ਇਨਵੋਲਵ ਹੁੰਦੇ ਆ, ਉਹ ਫੜੇ ਜਾਂਦੇ ਆ। ਉਹ ਫੜੇ ਜਾਣ ਤੋਂ ਬਾਅਦ ਹੁਣ ਕੋਰਟ ਕੇਸ ਚੱਲਦਾ। ਹੁਣ ਬਾਈ ਸਤੰਬਰ ਦੋ ਹਜ਼ਾਰ ਉੱਨੀ ਨੂੰ ਚੰਦਰ ਮੋਹਨ ਸ਼ਰਮਾ ਨੂੰ ਅਦਾਲਤ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ ਤੇ ਨਾਲ ਜਿਹੜੀ ਪ੍ਰੀਤੀ ਹੁੰਦੀ ਆ ਉਹਨੂੰ ਛੇ ਮਹੀਨੇ ਦੀ ਸਜ਼ਾ ਸੁਣਾਈ ਜਾਂਦੀ ਹੈ। ਦੇਖੋ, ਇਹ ਅੱਜ ਕਿਹੋ ਜਿਹਾ ਕੇਸ ਸੀ ਜਿਸ ਕੇਸ ਦੇ ਵਿੱਚ ਇੱਕ ਕਤਲ ਹੋਇਆ, ਜਿਹੜਾ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਖੋਦਿਆ ਪਹਾੜ ਨਿਕਲੀ ਚੂਹੀ। ਇੱਕ ਕਤਲ ਹੋਇਆ, ਪਰ ਜਿਸ ਦਾ ਕਤਲ ਹੋਇਆ ਉਹਦਾ ਕਤਲ ਹੋਇਆ ਹੀ ਨਹੀਂ, ਉਹ ਬੰਦਾ ਜਿਉਂਦਾ ਫਿਰ ਰਿਹਾ ਸੀਗਾ। ਤੇ ਉਸ ਦੇ ਮਾਮਲੇ ਦੇ ਵਿੱਚ ਇੱਕ ਪਰਿਵਾਰ ਨੂੰ ਤੰਗ ਕੀਤਾ ਗਿਆ, ਉਸ ਪਰਿਵਾਰ ਦੀ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਸਿਰਫ ਕਿਸ ਦੇ ਲਈ? ਇੱਕ ਬੰਦਾ ਦਿਮਾਗੀ ਜਿਹੜਾ ਆਪਾਂ ਕਹਿ ਸਕਦੇ ਹਾਂ ਬਿਮਾਰ ਸੀ, ਜਿਹੜੇ ਕਿ ਇੱਕ ਪਿਆਰ ਦੀ ਖਾਤਰ, ਜਿਹੜਾ ਇੱਕ ਪਵਿੱਤਰ ਸ਼ਬਦ ਆ ਪਿਆਰ, ਪਿਆਰ ਦੇ ਵਿੱਚ ਮੌਤ, ਮਾਰ ਕਟਾਈ ਇਹ ਕਿੱਦਾਂ ਆ ਸਕਦਾ ਹੈ ਨਾ? ਉਹ ਪਿਆਰ ਹੀ ਨਹੀਂ ਹੋ ਸਕਦਾ ਜਿਸ ਦੇ ਵਿੱਚ ਇਹ ਕੁਝ ਹੋਵੇ। ਇੱਕ ਪਿਆਰ ਦੀ ਖਾਤਰ, ਇੱਕ ਔਰਤ ਦੇ ਨਾਲ ਰਹਿਣ ਦੀ ਖਾਤਰ ਉਹ ਆਪਣੇ ਪਰਿਵਾਰ ਨੂੰ ਧੋਖਾ ਦਿੰਦਾ। ਇੱਕ ਵਿਚਾਰਾ ਭਿਖਾਰੀ ਜਿਹੜਾ ਭੀਖ ਮੰਗ ਕੇ ਆਪਣੀ ਜਿਹੜੀ ਦਿਨਚਰਿਆ ਚਲਾ ਰਿਹਾ ਸੀ, ਜਿਹੜਾ ਆਪਣਾ ਗੁਜ਼ਾਰਾ ਕਰ ਰਿਹਾ ਸੀ, ਜਿਹਦਾ ਇਸ ਮਾਮਲੇ ਨਾਲ ਕੋਈ ਲੈਣ ਦੇਣ ਵੀ ਨਹੀਂ ਸੀ, ਉਹ ਬੰਦੇ ਨੂੰ ਮਾਰ ਦਿੱਤਾ ਜਾਂਦਾ। ਤੇ ਆਖਰਕਾਰ ਜਿਵੇਂ ਕਹਿੰਦੇ ਆ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ, ਜੇ ਪੁਲਿਸ ਆਪਣੀ ਆਈ ਤੇ ਆ ਜਾਵੇ ਤਾਂ ਪਤਾਲ ਦੇ ਵਿੱਚੋਂ ਵੀ ਦੋਸ਼ੀਆਂ ਨੂੰ ਕੱਢ ਕੇ ਲੈ ਆਉਂਦੀ ਆ। ਤਾਂ ਇਸੇ ਤਰ੍ਹਾਂ ਇਸ ਮਾਮਲੇ ਦੇ ਵਿੱਚ ਹੁੰਦਾ, ਇੱਕ ਬੰਦਾ ਐਡੀ ਜ਼ਿਆਦਾ ਪਲੈਨਿੰਗ ਕਰਦਾ, ਫਿਰ ਆਖਿਰਕਾਰ ਤਾਂ ਵੀ ਫੜਿਆ ਜਾਂਦਾ। ਜਿਹੜਾ ਕਤਲ ਕਹਿੰਦੇ ਆ ਗੁੱਝਾ ਨਹੀਂ ਰਹਿੰਦਾ, ਉਹ ਇਸ ਮਾਮਲੇ ਦੇ ਵਿੱਚ ਹੁੰਦਾ। ਆਖਿਰਕਾਰ ਉਹਨੂੰ ਹੁਣ ਇੱਕ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਤੇ ਇਹ ਸੀ ਅੱਜ ਦੀ ਕਹਾਣੀ ਜੀ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।